Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਸਪਾ ਸੈਂਟਰ ਦੇ ਉੱਤੇ ਇੱਕ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਕੁੜੀ ਜੋ ਕਿ ਲੁਧਿਆਣੇ ਦੇ ਇੱਕ ਸਪਾ ਸੈਂਟਰ ਦੇ ਅੰਦਰ ਕੰਮ ਕਰਦੀ ਸੀ ਕਿ ਅਚਾਨਕ ਉਸ ਦਾ ਪ੍ਰੇਮੀ ਇਸ ਸਪਾ ਸੈਂਟਰ ਦੇ ਅੰਦਰ ਵੜ ਆਇਆ। ਪਹਿਲਾਂ ਤਾਂ ਉਸ ਦੇ ਵੱਲੋਂ ਇਸ ਕੁੜੀ ਦੇ ਨਾਲ ਬਹਿਸ ਕੀਤੀ ਗਈ, ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਦੇ ਦੌਰਾਨ ਮੁੰਡੇ ਦੇ ਵੱਲੋਂ ਚਾਕੂ ਕੱਢ ਕੇ ਜਿਹੜਾ ਕੁੜੀ ਤੇ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਗਏ, ਉਸ ਦੀ ਗਰਦਨ ਦੇ ਉੱਤੇ ਵਾਰ ਕੀਤੇ ਗਏ ਤੇ ਬੁਰੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਜ਼ਖਮੀ ਕੀਤਾ ਗਿਆ। ਦੱਸਦੇ ਕਿ ਜ਼ਖਮੀ ਹਾਲਤ ਦੇ ਵਿੱਚ ਕੁੜੀ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਕੁੜੀ ਆ, ਇਹ ਦੋ ਬੱਚਿਆਂ ਦੀ ਮਾਂ ਸੀਗੀ ਤੇ ਇਸ ਮੁੰਡੇ ਦੇ ਨਾਲ ਲਿਵ-ਇਨ ਦੇ ਵਿੱਚ ਰਹਿ ਰਹੀ ਸੀਗੀ। ਤੁਹਾਨੂੰ ਦੱਸ ਦਈਏ ਕਿ ਲਿਵ-ਇਨ ਦੇ ਵਿੱਚ ਇਹ ਰਹਿ ਰਹੀ ਸੀ, ਤਕਰੀਬਨ 1 ਸਾਲ ਤੋਂ ਇਹਨਾਂ ਦਾ ਰਿਲੇਸ਼ਨ ਚੱਲ ਰਿਹਾ ਸੀ। ਇਸ ਦੌਰਾਨ ਕੁਝ ਕਹਾ ਸੁਣੀ ਜਿਹੜੀ ਇਹਨਾਂ ਦੇ ਵਿੱਚ ਹੋਈ, ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਤੇ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਮੁੰਡੇ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਬੜੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪੁਲਿਸ ਦਾ ਜਿਹੜਾ ਅਮਲਾ ਉਹ ਪਹੁੰਚ ਚੁੱਕਿਆ, ਫੋਰੈਂਸਿਕ ਦੀ ਟੀਮ ਜਿਹੜੀ ਆ ਪਹੁੰਚ ਚੁੱਕੀ ਆ। ਸਪਾ ਸੈਂਟਰ ਦੇ ਬਾਹਰ ਚਾਰੇ ਪਾਸੇ ਜਿਹੜਾ ਖੂਨ ਉਹ ਬਿਖਰਿਆ ਹੋਇਆ ਨਜ਼ਰ ਆ ਰਿਹਾ। ਇਸ ਦੌਰਾਨ ਜਿਹੜੇ ਜਾਂਚ ਅਧਿਕਾਰੀ ਮੌਕੇ ਤੇ ਪਹੁੰਚੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝਾ ਕੀਤੀ ਗਈ ਕਿ ਮੁੰਡਾ ਜਿਹੜਾ ਉਹ ਮਲੇਰਕੋਟਲਾ ਦਾ ਰਹਿਣ ਵਾਲਾ ਤੇ ਇਸ ਦਾ ਪ੍ਰੇਮੀ ਸੀ। ਇਹ ਦੋਨੇ ਲਿਵ-ਇਨ ਦੇ ਵਿੱਚ ਰਹਿ ਰਹੇ ਸੀਗੇ। ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਤੇ ਉਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਮੁੰਡੇ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਕਈ ਵਾਰ ਕਰਕੇ ਜਿਹੜਾ ਕੁੜੀ ਦਾ ਬੜੀ ਬੇਰਹਿਮੀ ਦੇ ਨਾਲ ਉਹ ਕਤਲ ਕਰ ਦਿੱਤਾ ਗਿਆ। ਦੱਸਦੇ ਕਿ ਲੁਧਿਆਣਾ ਹਿੰਮਤ ਸਿੰਘ ਨਗਰ ਦੀ ਇਹ ਪੂਰੀ ਘਟਨਾ, ਜਿੱਥੇ ਰਿਲੀਫ ਨਾਂ ਦੇ ਇੱਕ ਸਪਾ ਸੈਂਟਰ ਦੇ ਅੰਦਰ ਇਹ ਕੁੜੀ ਕੰਮ ਕਰਦੀ ਸੀ, ਜਿੱਥੇ ਅਚਾਨਕ ਇਸ ਦਾ ਪ੍ਰੇਮੀ ਵੜ ਆਇਆ ਤੇ ਕੁੜੀ ਦੇ ਨਾਲ ਝਗੜਾ ਉਸ ਦੇ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਚਾਕੂ ਮਾਰ ਕੇ ਜਿਹੜੀ ਆ ਉਸਦੀ ਹੱਤਿਆ ਕਰ ਦਿੱਤੀ। ਤੁਹਾਨੂੰ ਦੱਸਦੇ ਕਿ ਸਪਾ ਸੈਂਟਰ ਦੇ ਬਾਹਰ ਚਾਰੇ ਪਾਸੇ ਜਿਹੜਾ ਉਹ ਖੂਨ ਬਿਖਰਿਆ ਹੋਇਆ ਨਜ਼ਰ ਆ ਰਿਹਾ। ਮ੍ਰਿਤਕ ਦੀ ਜਿਹੜੀ ਪਛਾਣ ਆ, ਦੱਸਦੇ ਕਿ ਕੁੜੀ ਦਾ ਨਾਂ ਅਕਵਿੰਦਰ ਕੌਰ ਦੱਸਿਆ ਜਾ ਰਿਹਾ। ਉਹ ਦੋ ਬੱਚਿਆਂ ਦੀ ਮਾਂ ਤੇ ਜਿਹੜੇ ਬੰਦੇ ਦੇ ਵੱਲੋਂ ਕਤਲ ਕੀਤਾ ਜਾ ਰਿਹਾ, ਉਸ ਦਾ ਨਾਂ ਸਿਮਰਜੀਤ ਸਿੰਘ ਆ। ਇਸ ਦੇ ਨਾਲ ਹੀ ਕੁੜੀ ਜਿਹੜੀ ਆ ਉਹ ਲਿਵ-ਇਨ ਦੇ ਵਿੱਚ ਰਹਿ ਰਹੀ ਸੀ। ਜਿਹੜਾ ਸਿਮਰਜੀਤ ਆ, ਉਹ ਇਸ ਦਾ ਜਿਹੜਾ ਪ੍ਰੇਮੀ ਸੀਗਾ। ਤੁਹਾਨੂੰ ਦੱਸ ਦਈਏ ਕਿ ਥਾਣਾ ਦੁਗਰੀ ਦੇ ਸਬ ਇੰਸਪੈਕਟਰ ਦੇ ਵੱਲੋਂ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅੱਗੇ ਦੀ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾ ਰਹੀ ਆ ਤੇ ਆਰੋਪੀ ਨੂੰ ਫਿਲਹਾਲ ਜਿਹੜਾ ਪੁਲਿਸ ਦੇ ਵੱਲੋਂ ਉਹ ਕਾਬੂ ਕਰ ਲਿਆ ਗਿਆ।